Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਇਸ ਟਾਈਮ ਅਸੀਂ ਖੜੇ ਹਾਂ ਖਨੌਰੀ ਬਾਰਡਰ ਤੇ, ਜਿੱਥੇ ਪਹਿਲਵਾਨ ਗੋਲੂ ਚੀਮਾ ਜੀ ਖੜੇ ਨੇ, ਇਹ ਵੀ ਹਾਜ਼ਰੀ ਲਵਾ ਰਹੇ ਨੇ। ਇਹਨਾਂ ਨਾਲ ਗੱਲ ਕਰਾਂਗੇ ਜੀ। ਹਾਂਜੀ ਪਹਿਲਵਾਨ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ, ਚੜ੍ਹਦੀ ਕਲਾ, ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਦੀ।
ਅੱਛਾ, ਕਿਵੇਂ ਮਾਹੌਲ ਜੀ ਇੱਥੇ ਬਾਰਡਰ ਦਾ?
ਬੱਲੇ ਬੱਲੇ। ਮਾਹੌਲ ਵਧੀਆ ਜੀ, ਸ਼ਾਂਤ ਹੈ ਮਾਹੌਲ।
ਠੀਕ ਹੈ।
ਤੇ ਮਤਲਬ ਪੂਰੀ ਤਿਆਰੀ ਦੇ ਵਿੱਚ ਖੜੇ ਨੇਗੇ।
ਹਾਂਜੀ।
ਜਦੋਂ ਵੀ ਕਿਤੇ ਸਾਡੇ ਆਗੂਆਂ ਦੀ ਕਾਲ ਆਉਣੀ ਹੈ, ਨਾਲ ਦੀ ਨਾਲ ਚੜ੍ਹਦੀ ਕਲਾ 'ਚ ਕਰ ਦੇਣਾ ਮਾਹੌਲ ਜੀ।
ਹਾਂਜੀ ਹਾਂਜੀ ਠੀਕ ਹੈ ਜੀ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਪਹਿਲਵਾਨ ਸਾਹਿਬ?
ਪਹਿਲੀ ਗੱਲ ਤਾਂ ਇਹ ਹੈ ਜੀ, ਜਿਹੜੇ ਹਲੇ ਵੀ ਰਜਾਈਆਂ 'ਚ ਪਏ ਨੇਗੇ ਜਾਂ ਘਰਾਂ 'ਚ ਬੈਠੇ ਨੇਗੇ, ਉਹ ਸਾਰੇ ਇੱਥੇ ਪਹੁੰਚਣ, ਕਿਉਂਕਿ ਇੱਥੇ ਸਾਡੇ ਅੱਸੀ ਅੱਸੀ ਸਾਲ ਦੇ ਬਜ਼ੁਰਗ ਬੈਠੇ ਨੇਗੇ, ਜਿਨ੍ਹਾਂ ਦੀ ਸਾਨੂੰ ਹੱਲਾਸ਼ੇਰੀ ਹੋਈ ਹੈ।
ਹਾਂਜੀ, ਠੀਕ ਠੀਕ ਹੈ, ਠੀਕ ਹੈ ਜੀ।
ਜਿਹੜੀ ਇਹ ਲੜਾਈ ਹੈ ਹੈ ਨੌਜਵਾਨਾਂ ਦੀ, ਇਹ ਸਾਡੇ ਬਜ਼ੁਰਗਾਂ ਦੀ ਹੱਲਾਸ਼ੇਰੀ ਹੈ।
ਹਾਂਜੀ ਹਾਂ, ਠੀਕ ਹੈ ਜੀ।
ਸੋ ਉਹਨਾਂ ਦੀ ਜਿਵੇਂ ਕਹਿੰਦੇ ਨੇ ਵੀ ਉਹ ਹੋਸ਼ ਤੇ ਜੋਸ਼ ਨੌਜਵਾਨਾਂ ਦੇ ਵਿੱਚ ਹੈ, ਹਨਾ ਜੀ।
ਠੀਕ ਹੈ, ਨੌਜਵਾਨ,
ਸੋ ਸਾਰੇ ਨੌਜਵਾਨ ਪਹੁੰਚਣ। ਔਰ ਦੂਜੀ ਗੱਲ ਇਹ ਹੈ ਵੀ ਇੱਥੇ ਕੋਈ ਇਹੋ ਜਿਹਾ ਕੰਮ ਨਾ ਕਰਨ, ਹੁੱਲੜਬਾਜ਼ੀ ਨਾ ਕਰਨ, ਵੀ ਐਵੇਂ ਉਹਨਾਂ ਕੰਨੀ ਜਾਂ ਕੋਈ ਰੋੜਾ ਸਿੱਟਤਾ ਜਾਂ ਹੋਰ ਕਰਤਾ।
ਹਾਂਜੀ
ਇਹ ਜਿਹੜੀ ਸਾਡੀ ਲੜਾਈ ਹੈ, ਇਹ ਸੈਂਟਰ ਨਾਲ ਹੈ ਸਾਡੀ ਲੜਾਈ, ਨਾ ਕਿ ਸਾਡੀ ਕੋਈ ਪੁਲਿਸ ਨਾਲ ਹੈ, ਨਾ ਕੋਈ ਸਾਡੀ ਸੀਆਰਪੀ ਨਾਲ ਹੈ, ਨਾ ਕੋਈ ਫੌਜ ਨਾਲ ਹੈਗੀ।
ਹਾਂਜੀ ਹਾਂਜੀ ਹਾਂ, ਠੀਕ ਹੈ,
ਉਹ ਵੀ ਸਾਡੇ ਜਵਾਨ ਨੇ, ਅਸੀਂ ਕਿਸਾਨ ਆ, ਉਹ ਸਾਡੇ ਜਵਾਨ ਨੇ, ਸਾਡੇ ਪੁੱਤ ਨੇ, ਸਾਡੇ ਭਰਾ ਨੇਗੇ।
ਠੀਕ ਹੈ ਜੀ,
ਸੋ ਸਾਡੀ ਲੜਾਈ ਸੈਂਟਰ ਨਾਲ ਹੈਗੀ ਵੀ ਜਦੋਂ ਵੀ ਕੋਈ ਹੁਕਮ ਹੋਇਆ ਤਾਂ ਉਹਦੇ ਨਾਲ ਦੀ ਨਾਲ ਦਿੱਲੀ ਨੂੰ ਕੂਚ ਕਰਾਂਗੇ।
ਠੀਕ ਹੈ ਜੀ, ਠੀਕ,
ਔਰ ਨੌਜਵਾਨਾਂ ਨੂੰ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਨੇਗੇ, ਉਹਨਾਂ ਨੂੰ ਇਹੀ ਸੁਨੇਹਾ ਦਿੰਦੇ ਆ ਵੀ ਸਾਡੇ ਬਜ਼ੁਰਗ ਇੱਥੇ ਪਹੁੰਚ ਗਏ, ਨੌਜਵਾਨ ਜਿਹੜੇ ਬੈਠੇ ਨੇ, ਚਾਹੇ ਕਿਸੇ ਵਰਗ ਦੇ ਨੇ, ਭਲਵਾਨ ਨੇ, ਕਬੱਡੀ ਵਾਲੇ ਨੇਗੇ, ਕਲਾਕਾਰ ਨੇ, ਸਾਰੇ ਪਹੁੰਚੋ ਹੁੰਮ ਹੁਮਾ ਕੇ।
ਹਾਂਜੀ ਹਾਂਜੀ
ਸੋ ਦੂਜੀ ਗੱਲ ਇੱਕ ਮੈਂ ਹੋਰ ਦੱਸਣੀ ਚਾਹੁੰਦਾ ਵੀ ਇੱਥੇ ਖਾਸ ਕਰਕੇ ਜਿਹੜੇ ਇੱਥੇ ਰਹਿੰਦੇ ਉਹਨਾਂ ਨੂੰ ਮੈਸੇਜ ਇਹ ਹੈ ਵੀ ਸਫਾਈ ਥੋੜ੍ਹੀ ਜਿਹੀ ਰੱਖੋ, ਟੋਇਲਟਾਂ ਵਗੈਰਾ ਨੇ ਜਿਹੜੀਆਂ ਉਹ ਵੀ ਇੱਥੇ ਵੱਧ ਕਰਨ, ਜਿੱਥੇ ਕੋਈ ਆ ਲਿਫਾਫੇ ਵਗੈਰਾ ਸਫਾਈ ਰੱਖਣ, ਕਿਉਂਕਿ ਇੱਥੇ ਪਤਾ ਨਹੀਂ ਕਿੰਨਾ ਕੁ ਚਿਰ ਇਹ ਸੰਘਰਸ਼ ਚੱਲ ਸਕਦਾ, ਇੱਥੇ ਬਿਮਾਰੀ ਪੈਦਾ ਹੋ ਸਕਦੀ ਹੈ।
ਹਾਂਜੀ। ਇੱਕ ਜਿਹੜੇ ਬਾਈ ਜੀ ਹੁੱਲੜਬਾਜੀ ਵਾਲੇ ਬਾ- ਪਾਸਲੇ ਦੋ ਨੰਬਰੀ ਬੰਦੇ ਆਉਂਦੇ ਨੇ ਵਿੱਚ, ਉਹ ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ? ਟਰਾਲੀ ਵਾਲੇ ਕਿਵੇਂ ਪਛਾਣ ਸਕਦੇ ਨੇ ਆਪਦੇ ਬੰਦਿਆਂ ਤੋਂ ਬਿਨਾਂ, ਕੋਈ ਦੱਸੋ ਉਹਨਾਂ ਬਾਰੇ।
ਉਹ ਬਿਲਕੁਲ ਜੀ, ਉਹ ਤਾਂ ਉਹਨਾਂ ਦਾ ਤਾਂ ਜਿਹੜਾ ਜੀ ਦੇਖੋ, ਜਿਹੜਾ ਕੋਈ ਬੰਦਾ ਚੋਰ ਹੁੰਦਾ ਨਾ, ਉਹਦੀ ਤਾਂ ਅੱਖ ਵੀ ਦੱਸਦੀ ਹੈ, ਉਹਦੀ ਚਾਲ ਵੀ ਦੱਸਦੀ ਹੈ, ਢਾਲ ਵੀ ਦੱਸਦੀ ਹੈ, ਉਹਦੀ ਤੋਰ ਵੀ ਦੱਸਦੀ ਹੈ, ਗੱਲਾਂ ਬਾਤਾਂ ਵੀ ਦੱਸਦੀਆਂ ਨੇ।
ਹਾਂਜੀ ਹਾਂਜੀ
ਤੇ ਹਰੇਕ ਬੰਦਾ ਜਿਹੜਾ ਪਰਾਇਆ ਉੱਪਰ ਤੁਹਾਨੂੰ ਲੱਗਦਾ ਵੀ ਇਹ ਬੰਦਾ ਸੰਘਰਸ਼ ਸਾਡਾ ਖਰਾਬ ਕਰ ਰਿਹਾ, ਉਹਦੇ ਲਵੇ ਜਾਓ, ਉਹਦੀਆਂ ਗੱਲਾਂ ਬਾਤਾਂ ਪੁੱਛੋ, ਕਿਹੜਾ ਪਿੰਡ ਹੈ, ਕੀ ਹੈ ਤੁਹਾਡਾ, ਇੱਥੇ ਕਿਵੇਂ ਆਏ ਹੋਗੇ, ਤੇ ਉਹਦਾ ਉਹਦੀ ਨਾਲ ਦੀ ਨਾਲ ਪਤਾ ਲੱਗੂ, ਨਾਲ ਦੀ ਨਾਲ ਫੜੋ ਜੀ ਆਪਣੇ ਜਥੇਬੰਦ ਜਿਹੜੇ ਜਥੇ ਦੇ ਆਪਣੇ ਕਿਸਾਨ ਜਥੇਬੰਦੀਆਂ ਦੇ
ਹਾਂਜੀ ਹਾਂ, ਹਾਂਜੀ, ਕਰ ਰਿਹਾ ਬੰਦਾ, ਹਾਂਜੀ ਹਾਂ
ਆਗੂ।
ਹਾਂ,
ਪ੍ਰਧਾਨ ਨੇ ਜਾਂ ਕੋਈ ਮੈਂਬਰ ਨੇ, ਉਹਨਾਂ ਨੂੰ ਦੱਸੋ ਵੀ ਇਹ ਬੰਦਾ ਇੱਥੇ ਆ ਕੇ ਹੁੱਲੜਬਾਜ਼ੀ ਕਰ ਰਿਹਾ ਹੈਗਾ।
ਠੀਕ ਹੈ ਜੀ।
ਹਾਂਜੀ, ਹੋਰ ਕਿੰਨੇ ਕ ਲੈ ਕੇ ਆਏ ਹੋ ਤੁਸੀਂ ਜਵਾਨ ਨਾਲ ਜੀ ਅੱਜ?
ਅਸੀਂ ਜੀ ਅੱਜ ਤਾਂ ਸੱਤ ਅੱਠ ਜਾਣੇ ਆਂਗੇ ਤਕਰੀਬਨ ਆਉਂਦੇ ਹਾਂ ਜੀ, ਅਸੀਂ ਕੱਲ੍ਹ ਹੀ ਨਹੀਂ ਆਏ, ਹਰ ਰੋਜ਼ ਆਉਂਦੇ ਹਾਂ।
ਹਾਂਜੀ, ਅੱਛਾ ਅੱਛਾ, ਠੀਕ ਹੈ ਜੀ।
ਅਸੀਂ ਸਵੇਰੇ ਆਉਂਦੇ ਆਂਗੇ ਬਾਰਾਂ ਕੁ ਵਜੇ ਤੇ ਸ਼ਾਮ ਨੂੰ ਇਹ ਟਾਈਮ ਵਗ ਜਾਂਦੇ ਆਂਗੇ।
ਹਾਂਜੀ ਹਾਂਜੀ
ਹਲੇ ਆਉਣ ਜਾਣ ਇਸ ਕਰਕੇ ਹੈ ਕਿਉਂਕਿ ਹਲੇ ਸਾਨੂੰ ਉੱਪਰੋਂ ਕਾਲ ਨਹੀਂ ਆਈ।
ਹਾਂਜੀ ਹਾਂਜੀ ਹਾਂਜੀ
ਜਿੱਦੇ ਸਾਨੂੰ ਪਤਾ ਲੱਗਿਆ ਵੀ ਕੂਚ ਕਰਨਾ, ਉਹਦੇ ਪੱਕੇ ਹੀ ਆਵਾਂਗੇ ਅਸੀਂ।
ਬਾਈ ਜੀ ਇੱਕ ਮ, ਪਹਿਲਵਾਨ ਸਾਹਿਬ ਇੱਕ ਗੱਲ ਹੋਰ ਦੱਸੋ, ਜਿਵੇਂ ਹੁਣ ਮੀਟਿੰਗਾਂ ਹੋ ਗਈਆਂ ਤਿੰਨ ਚਾਰ, ਅੱਜ ਫਿਰ ਸ਼ਾਮ ਨੂੰ ਰੱਖੀ ਹੋਈ ਹੈ ਮੀਟਿੰਗ ਛੇ ਵਜੇ,
ਠੀਕ ਹੈ ਜੀ।
ਹਾਂਜੀ ਹਾਂਜੀ।
ਕਿਵੇਂ ਲੱਗਦਾ ਤੁਹਾਨੂੰ ਜੀ ਉਹ?
ਕੋਈ ਫੈਸਲਾ ਹੋ ਸਕ?
ਦੇਖੋ ਜੀ, ਮੁਸ਼ਕਲ ਹੈਗਾ, ਇਹਦੇ ਧੌਣ ਚ ਕੀਲ ਹੈ ਮੋਦੀ ਦੇ ਬਹੁਤ ਵੱਡਾ। ਇਹ ਕਿਸਾਨਾਂ ਨੇ ਤਿੰਨ ਸਾਲ ਪਹਿਲਾਂ ਵੀ ਕੱਢਿਆ ਸੀ।
ਹਾਂਜੀ।
ਜਿਵੇਂ ਨਾ ਸਾਡੇ ਭਲਵਾਨਾਂ ਦੀ ਕੁਸ਼ਤੀ ਹੁੰਦੀ ਆ, ਉਦੋਂ ਥੋੜਾ ਜਿਹਾ ਕਸਰ ਰਹਿ ਗਈ ਸੀ ਤੇ ਗੋਡਾ ਸਮਾਰ ਕੇ ਧੌਣ ਤੇ ਟਿਕਿਆ ਨਹੀਂ।
ਠੀਕ ਹੈ। ਨਹੀਂ ਜੀ।
ਜਿਹੜੀ ਹੁਣ ਕੁਸ਼ਤੀ ਹੋਈ ਹੈ, ਹੋਣੀ ਹੈਗੀ ਕਿਸਾਨਾਂ ਤੇ ਸੈਂਟਰ ਦੀ, ਮੋਦੀ ਅੜੀ ਝੜੀ ਦੀ ਆ, ਹੁਣ ਇੱਕ ਪਾਸਾ ਕਰਾਂਗੇ।
ਹਾਂ ਹਾਂਜੀ, ਸੈਂਟਰ ਦੀ। ਹਾਂਜੀ ਹਾਂ,
ਹਾਂ, ਹੁਣ ਲਕੀਰ ਖਿੱਚ ਕੇ ਜਾਵਾਂਗੇ ਉੱਥੋਂ, ਸਾਰਾ ਪਾਈ ਪਾਈ ਮਨਾ ਕੇ ਵਾਪਸ ਆਵਾਂਗੇ।
ਠੀਕ
ਓਨਾ ਚਿਰ ਅਸੀਂ ਘਰਾਂ 'ਚ ਨਹੀਂ ਵੜਦੇ।
ਠੀਕ ਹੈ ਜੀ। ਪਿਛਲੀ ਵਾਰੀ ਜਦੋਂ ਧਰਨੇ ਲੱਗੇ ਸੀ ਆਪਣੇ ਦਿੱਲੀ ਜੀ, ਉਦੋਂ ਕੀ ਘਾਟ ਰਹਿ ਗਈ ਜੀ, ਆਪਾਂ ਨੂੰ ਦੁਬਾਰੇ ਆਉਣਾ ਪੈ ਗਿਆ ਇੱਥੇ?
ਘਾਟ ਰਹਿ ਗਈ ਸਾਡੇ ਲੀਡਰਾਂ ਦੀ ਜੀ। ਸਾਡੇ ਲੀਡਰ ਵਿੱਚ ਕੁਝ ਮਾੜੇ ਸੀਗੇ ਜਿਹੜੇ ਨਾਲ ਰਲ ਕੇ, ਜਿਨ੍ਹਾਂ ਨੂੰ ਚਾਅ ਸੀ ਅਸੀਂ ਵੋਟਾਂ 'ਚ ਖੜੇ ਹੋਈਏ ਛੇਤੀ ਜਾ ਕੇ, ਕਿਉਂਕਿ ਲੋਕ ਸਾਡੇ ਵੀ ਨਾਲ ਜੁੜੇ ਨੇ ਸਾਰੇ ਕਿਸਾਨਾਂ ਦੇ, ਤੇ ਕੁਝ ਮਾਇਆ ਮੂਇਆ ਦੇ ਚੱਕਰ 'ਚ ਪੈ ਗਏ।
ਹਾਂਜੀ ਹਾਂਜੀ ਹਾਂਜੀ
ਪਰ ਅੱਜ ਜਿਹੜੇ ਇੱਥੇ ਪਹੁੰਚੇ ਨੇ, ਇਹ ਗੁਰੂ ਘਰੋਂ ਅਰਦਾਸਾਂ ਕਰਕੇ ਆਏ ਨੇ, ਸਾਰੇ ਚੜ੍ਹਦੀ ਕਲਾ 'ਚ ਨੇ, ਕਲਗੀਆਂ ਵਾਲੇ ਪਾਤਸ਼ਾਹ ਦਾ ਸਿਰ ਤੇ ਹੱਥ ਹੈ ਤੇ ਮਹਾਰਾਜ ਦੀ ਕਿਰਪਾ ਨਾਲ ਇੱਥੇ ਕੋਈ ਨਾ ਬਕਿਆਊ ਆਇਆ।
ਹਾਂਜੀ।
ਹੁਣ ਜ਼ਮੀਰ ਵਾਲੇ ਆਏ ਨੇ, ਅਣਖ ਵਾਲੇ ਆਏ ਨੇ ਤੇ ਆਪਦੀ ਕਿਸਾਨੀ ਖਾਤਰ ਲੜਨ ਵਾਲੇ ਆਏ ਨੇ।
ਤੇ ਹੁਣ ਜਿਹੜਾ ਤੁਸੀਂ ਪਹਿਲਾਂ ਦੀਪ ਸਿੱਧੂ ਦੀ ਬਹੁਤ ਵੱਡਾ ਆਸਰਾ ਸੀ ਜੀ ਜਵਾਨਾਂ ਨੂੰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਘਾਟ ਹੈਗੀ ਜੀ?
ਦੇਖੋ ਜੀ, ਜਦੋਂ ਤੋਂ ਸਾਡਾ ਖਾਲਸਾ ਪੰਥ ਸਾਜਿਆ, ਸਮੇਂ-ਸਮੇਂ ਦੇ ਨਾਲ ਦੀਪ ਸਿੱਧੂ ਪੈਦਾ ਹੁੰਦੇ ਰਹੇ ਨੇਗੇ।
ਹਾਂਜੀ ਹਾਂਜੀ।
ਦੇਖੋ ਦੇਖੋ ਵੀਹਵੀਂ ਸਦੀ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਹੋਏ ਨੇ ਜੀ, ਉਦੋਂ ਬਾਅਦ ਕਿੰਨੇ ਹੋਏ ਦੀਪ ਸਿੱਧੂ ਹੋਏ, ਅੱਜ ਵੀ ਸਾਰੇ ਖੜੇ ਨੇ ਵਿੱਚ ਦੀਪ ਸਿੱਧੂ ਹੀ ਨੇ।
ਹਾਂਜੀ। ਹਾਂਜੀ ਹਾਂਜੀ,
ਪਰਮਾਤਮਾ ਨੇ ਪਤਾ ਨਹੀਂ ਕੀ ਚ ਕਲਾ ਵਰਤਾ ਦੇਣੀ ਹੈ ਜੀ। ਇਹ ਇਹ ਪਰਮਾਤਮਾ ਨੇ ਕਲਾ ਵਰਤਾਉਣੀ ਹੈ, ਕੋਈ ਨਹੀਂ ਦੇਖਣਾ ਕੌਣ ਹੈ, ਮੋਨ ਹੈ, ਅੰਮ੍ਰਿਤਧਾਰੀ ਹੈ, ਕਿਵੇਂ ਹੈਗਾ।
ਸਹੀ ਗੱਲ ਹੈ।
ਜਦੋਂ ਕਲਾ ਵਰਤ ਗਈ, ਹਰੇਕ ਹੀ ਇੱਥੇ ਦੀਪ ਸਿੱਧੂ ਹੈ ਜੀ।
ਇੱਕ ਬਾਈ ਜੀ, ਇੱਕ ਹੋਰ ਦੱਸੋ, ਨਾਲੇ ਮੈਸੇਜ ਲਾਓ ਸਾਰਿਆਂ ਨੂੰ।
ਖਨੌਰੀ ਬਾਰਡਰ ਦੇ ਉੱਤੇ ਜਿੱਥੇ ਕਿਸਾਨ ਦਿੱਲੀ ਨੂੰ ਜਾ ਰਹੇ ਸੀ ਤੇ ਇੱਥੇ ਆ ਕੇ ਰੋਕੇ ਹੋਏ ਨੇ, ਰੋਕੇ ਹੋਏ ਨੇ ਕਿਸਾਨ, ਤੇ ਪ੍ਰਸ਼ਾਸਨ ਹੈ ਜਿਹੜਾ ਉਹ ਕਹਿੰਦਾ ਕਿ ਅਸੀਂ ਦਿੱਲੀ ਕਿਸਾਨਾਂ ਨੂੰ ਨਹੀਂ ਜਾਣ ਦੇਣਾ। ਮੀਟਿੰਗ ਵੀ ਚੱਲ ਰਹੀ ਹੈ, ਸਰਕਾਰ ਕੀ ਫੈਸਲਾ ਦਿੰਦੀ ਹੈ ਦੇਖਾਂਗੇ। ਸਰਕਾਰ ਮੰਗਾਂ ਮੰਨਦੀ ਹੈ, ਨਹੀਂ ਮੰਨਦੀ ਹੈ। ਮੀਟਿੰਗ ਸ਼ੁਰੂ ਹੈ ਜੋ ਚੰਡੀਗੜ੍ਹ ਵਿਖੇ ਹੋ ਰਹੀ ਹੈ, ਤੇ ਉਸ ਤੋਂ ਬਾਅਦ ਹੀ ਕਿਸਾਨ ਯੂਨੀਅਨ ਦਾ ਜੇਕਰ ਉਡੀਕ ਰਹੇ ਨੇ ਕਿਸਾਨ ਕਿ ਜੇਕਰ ਯੂਨੀਅਨਾਂ ਦਾ ਕੋਈ ਹੋਕਾ ਟਾਈਮ ਆਉਂਦਾ ਕਿ ਤੁਸੀਂ ਅੱਗੇ ਵਧੋ ਤਾਂ ਅੱਗੇ ਵਧਿਆ ਜਾਊਗਾ। ਦੇਖੋ ਟਰੈਕਟਰ ਤਿਆਰ ਬਰਤਿਆਰ ਟਰੈਕਟਰ ਖੜੇ ਨੇ ਕਿਸਾਨਾਂ ਦੇ, ਜਦੋਂ ਵੀ ਕਾਲ ਆਉਂਦੀ ਹੈ ਇਹ ਟਰੈਕਟਰ ਸਿੱਧੇ ਜਾਣਗੇ ਬੰਨ ਬੁੰਨ ਤੋੜ ਕੇ, ਜਾਣੀ ਜਾਣੇ ਇਹ ਰੋਕੇ ਨਹੀਂ ਰੁਕਦੇ, ਕਿਉਂਕਿ ਦਰਿਆਵਾਂ ਦੇ ਜਿਹੜੇ ਬੰਨ ਨਹੀਂ ਲਾਏ ਜਾਂਦੇ, ਦਰਿਆ ਆਪਦਾ ਰਸਤਾ ਆਪ ਬਣਾਉਂਦੇ ਨੇ।
ਜੇ ਘਰੇ ਘਰਾਂ 'ਚ ਬੈਠੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਉਹਨਾਂ ਦੀ ਗੱਲ ਇਹ ਹੈ ਜੀ, ਇਹ ਲੜਾਈ ਹੈਗੀ ਹੈ ਜਿਹੜੀ ਸਾਡੀ ਲੜਾਈ ਹੈਗੀ, ਇਹ ਇਹ ਕੱਲੀ ਇੱਕ ਜਥੇਬੰਦੀ ਦੀ ਨਹੀਂ ਹੈਗੀ, ਨਾ ਕੱਲੀ ਇੱਕ ਜਥੇਬੰਦੀ ਦੀ ਹੈ, ਨਾ ਇੱਕ ਪਿੰਡ ਦੀ ਹੈ, ਨਾ ਇੱਕ ਜ਼ਿਲ੍ਹੇ ਦੀ ਹੈ।
ਹਾਂਜੀ ਹਾਂ, ਹਾਂਜੀ।
ਇਹ ਲੜਾਈ ਪੂਰੇ ਪੰਜਾਬ ਦੀ ਹੈ। ਸਾਨਾ ਸਾਨੂੰ ਇੱਕ ਝੰਡੇ ਥੱਲੇ ਇਕੱਠੇ ਹੋ ਕੇ, ਨਾ ਕਿ ਜਥੇਬੰਦੀਆਂ ਦੇ ਝੰਡੇ, ਇੱਕ ਅਕਾਲ ਪੁਰਖ ਦਾ ਝੰਡਾ ਕਲਗੀਆਂ ਵਾਲੇ ਦੇ ਝੰਡੇ ਥੱਲੇ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਸਾਰੇ ਵਖਰੇਵੇਂ ਛੱਡ ਕੇ, ਆਪ 'ਚ ਜਿਹੜੀਆਂ ਕੋਈ ਮਾੜੀਆਂ ਮੋਟੀਆਂ ਮਨ ਮੁਟਾਵ ਨੇ ਸਾਰੇ ਛੱਡ ਕੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਸਾਰੇ ਲੜੀਏ। ਉਹਨਾਂ ਨੂੰ ਇਹੀ ਸੱਦਾ ਦਿੰਦੇ ਆ ਵੀ ਅਸੀਂ ਤੁਹਾਡੇ ਭਰਾ ਹਾਂ, ਤੁਹਾਡੇ ਵੀਰ ਹੋ, ਤੁਸੀਂ ਵੀ ਸਾਡੇ ਵੱਡੇ ਛੋਟੇ ਹੋ, ਸਾਰੇ ਆਓ ਰਲ ਕੇ, ਸਾਰੇ ਆਪਾਂ ਰਲ ਕੇ ਲੜਾਈ ਲੜੀਏ ਕੇਂਦਰ ਨਾਲ। ਜਿਹੜੀ ਕੁਸ਼ਤੀ ਸਾਡੀ ਹੁਣ ਹੋਣੀ ਹੈ, ਆਰ ਪਾਰ ਦੀ ਹੋਣੀ ਹੈ, ਅਸੀਂ ਜਿੱਤ ਕੇ ਆਵਾਂਗੇ।
ਠੀਕ ਹੈ ਜੀ, ਧੰਨਵਾਦ ਜੀ। ਇਹ ਸੀ ਆਪਣੇ ਗੋਲੂ ਭਲਵਾਨ ਜੀ, ਪਹਿਲਾਂ ਕਬੱਡੀ ਖੇਡਦੇ ਰਹੇ ਨੇ, ਹੁਣ ਕੋਚ ਨੇ।
ਜਥੇਦਾਰ ਗੁਰਜੰਟ ਸਿੰਘ ਜੀ ਖੜੇ ਨੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ ਪਿੰਡ ਦਗਾਲ ਤੋਂ।
ਆ ਦੇਖੋ, ਆ ਜਿਹੜੀ ਤੁਹਾਨੂੰ ਦਿਖਾਈ ਆ ਖਨੌਰੀ ਬਾਰਡਰ ਤੋਂ। ਬਾਈ ਨੇ ਮੈਸੇਜ ਬਹੁਤ ਵਧੀਆ ਦਿੱਤਾ ਗੋਲੂ ਭਲਵਾਨ ਜੀ ਨੇ, ਧੰਨਵਾਦ ਜੀ।
ਹਾਂਜੀ ਜਥੇਦਾਰ ਸਾਹਿਬ, ਕੀ ਕਹਿਣਾ ਚਾਹੋਗੇ ਮੋਰਚੇ ਬਾਰੇ? ਕੀ ਘਾਟਾਂ ਨੇ, ਕਿਸ ਚੀਜ਼ ਦੀ ਜ਼ਰੂਰਤ ਹੈ ਇੱਥੇ?
ਅੱਜ ਇੱਥੇ ਤੁਹਾਡਾ ਧੰਨਵਾਦ ਕਰਦੇ ਹਾਂ ਕਿ Janta di awaz ਦੇ ਮਾਧਿਅਮ ਰਾਹੀਂ ਕੋਨੇ-ਕੋਨੇ 'ਚ ਕਿਸਾਨਾਂ ਦੇ ਸੰਘਰਸ਼ ਦੀ ਗੱਲ ਜਿਹੜੀ ਪਹੁੰਚਾਈ ਜਾ ਰਹੀ ਹੈ। ਇਹ ਅੱਜ ਦੇ ਸੰਘਰਸ਼ ਵਿੱਚ ਜੋ ਭਾਈ ਸਾਹਿਬ ਹੋਰੀ ਦੱਸ ਹੀ ਰਹੇ ਸੀ ਕਿ ਜੋ ਕਮੀਆਂ ਪਹਿਲਾਂ ਰਹੀਆਂ, ਉਹ ਕਹਿਣ ਤੋਂ ਮਤਲਬ ਕਿ ਥੋੜੀ ਜੀ ਕਮੀ ਇਹ ਰਹਿ ਗਈ ਕਿ ਗੋਡਾ ਤਾਂ ਧਰ ਲਿਆ ਸੀ ਪਰ ਥੋੜੇ ਬਹੁਤੇ
ਜਿੱਤ ਨਹੀਂ ਹੋਏ।
ਹਾਂਜੀ,
ਜ਼ੋਰ ਜਮਾਈ ਨਹੀਂ ਕਰੀ। ਅਗਰ ਜ਼ੋਰ ਜਮਾਈ ਕਰਕੇ ਉਹ ਗੋਡੇ ਦਾ ਜਿਹੜੀ ਆਕੜ ਸੀ ਉਹ ਕੱਢ ਦਿੰਦੇ, ਉਹ ਹਾਂ, ਉਹ ਮੈਚ ਵਿੱਚ ਰਹਿ ਗਿਆ।
ਮੈਚ ਵਿੱਚ ਰਹਿ ਗਿਆ।
ਹੁਣ ਜਿਹੜਾ ਮੈਚ ਹੈ ਇਹ ਆਰ ਪਾਰ ਦਾ ਮੈਚ ਹੈ, ਕਿਉਂਕਿ ਮੈਂ ਇੱਕ ਹੋਰ ਵੀ ਕਹੂੰ ਕਿ ਜਿੱਥੇ ਸਾਡੀਆਂ ਖਾਲਸਾ ਫੌਜਾਂ ਪਹਿਲਾਂ ਜੂਝਦੀਆਂ ਰਹੀਆਂ, ਅੱਜ ਵੀ ਮੈਂ ਕਹਿੰਦਾ ਵੀ ਜਥੇਬੰਦੀਆਂ ਨੂੰ ਬੇਨਤੀ ਕਰੀਏ ਕਿ ਖਾਲਸਾ ਫੌਜਾਂ ਨੂੰ ਵੀ ਸੱਦਾ ਪੱਤਰ ਦਿੱਤਾ ਜਾਵੇ ਤਾਂ ਕਿ ਉਹ ਵੀ ਇਸ ਸੱਦੇ ਪੱਤਰ ਦੀ ਆਸ ਵਿੱਚ ਬੈਠੇ ਨੇ ਕਿ ਸਾਨੂੰ ਇੱਕ ਸੁਨੇਹਾ ਮਿਲ ਜੇ ਤਾਂ ਅਸੀਂ ਵੀ ਆਪਣੇ ਘੋੜੇ ਲੈ ਕੇ ਉੱਥੇ ਪਹੁੰਚੀਏ।
ਹਾਂਜੀ,
ਸੋ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰੂਗਾ, ਮੋਰਚਾ ਜਿਹੜਾ ਸਰ ਹੋ ਕੇ ਮੁੜੂਗਾ।
ਠੀਕ ਹੈ ਜੀ। ਹਾਂਜੀ
ਸਾਰੇ ਹੁਣ ਬਜ਼ੁਰਗ ਕੀ, ਬੱਚੇ ਕੀ, ਪੜ੍ਹਨ ਵਾਲੇ ਬੱਚੇ ਕੀ, ਨਿੱਕੇ ਬੱਚੇ ਦੇਖੋ ਜਾ ਰਹੇ ਸਕੂਟਰੀ ਤੇ, ਧਿਆਨ ਦਿਓ, ਛੋਟਾ ਜਿਹਾ ਬੱਚਾ ਸਿਰਫ ਬਾਰਾਂ ਸਾਲ ਦਾ, ਔਰ ਬਾਰਾਂ ਸਾਲ ਦੇ ਬੱਚੇ ਦੇ ਅੰਦਰ ਵੀ ਜੋਸ਼ ਹੈ।
ਇੱਕ ਮੈਂ ਮੇਰੇ ਇੱਕ ਗੱਲ ਦਿਮਾਗ 'ਚ ਆ ਗਈ ਬੱਚੇ ਤੋਂ।
ਹਾਂਜੀ
ਦੇਖੋ, ਜਿਹੜੀ ਸਾਡੀ ਪੰਜਾਬ ਦੀ ਮਿੱਟੀ ਹੈ, ਇੱਥੇ ਜਦੋਂ ਵੀ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਟੱਕਰਾਂ ਲਈਆਂ ਤਾਂ ਇੱਥੇ ਨੌਂ ਸਾਲ ਦੇ, ਸੱਤ ਸਾਲ ਦੇ ਵੀ ਜ਼ੁਲਮ ਦੇ ਖਿਲਾਫ ਲੜੇ ਔਰ ਅੱਸੀ ਸਾਲ ਦੇ, ਸੱਤਰ ਸਾਲ ਦੇ ਨੇ ਖੰਡਾ ਚੱਕ ਕੇ ਜ਼ੁਲਮ ਦੇ ਖਿਲਾਫ ਲੜੇ।
ਹਾਂਜੀ ਹਾਂਜੀ
ਇੱਥੇ ਕੋਈ ਜਵਾਨੀ ਨਹੀਂ, ਕੋਈ ਇੱਥੇ ਬੱਚਾ ਨਹੀਂ, ਕੋਈ ਬਜ਼ੁਰਗ ਨਹੀਂ, ਸਾਰੇ ਕਲਗੀਆਂ ਵਾਲੇ ਪਾਤਸ਼ਾਹ ਦੇ ਜੰਗੀ ਯੋਧੇ ਨੇ। ਜਿੱਦੇ ਬਿਗਲ ਵੱਜਿਆ ਚੜ੍ਹਦੀ ਕਲਾ 'ਚ ਹੋਊਗਾ। ਸੋ ਵਾਹਿਗੁਰੂ ਖਾਲਸਾ, ਵਾਹਿਗੁਰੂ।
ਠੀਕ ਹੈ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਠੀਕ ਹੈ ਬਾਈ ਜੀ, ਧੰਨਵਾਦ।